ਦੋਸਤੋ, ਆਪਾਂ ਸਾਰੇ ਜਾਣਦੇ ਹਾਂ ਅੱਜ ਕੱਲ੍ਹ ਜ਼ਮਾਨਾ ਗਾ ਸੋਸ਼ਲ ਮੀਡੀਆ ਦਾ, ਤੇ ਸੋਸ਼ਲ ਮੀਡੀਆ ਤੇ ਵੀਡੀਓ ਬਣਾਉਣ ਲਈ, ਕੰਟੈਂਟ ਬਣਾਉਣ ਲਈ ਲੋਕ ਕੁਝ ਵੀ ਕਰਦੇ ਨੇਗੇ। ਕੰਟੈਂਟ ਬਣਾਉਣ ਲਈ, ਵਿਊ ਲੈਣ ਲਈ ਲੋਕ ਕੁਝ ਵੀ ਕਰਦੇ ਨੇਗੇ, ਭਾਵੇਂ ਉਹਨਾਂ ਨੂੰ ਆਪਣੀ ਜਾਨ ਖਤਰੇ ਵਿੱਚ ਪਾਉਣੀ ਪਵੇ, ਭਾਵੇਂ ਦੂਜਿਆਂ ਦੀ। ਸੋ ਖਬਰ ਆ ਰਹੀ ਹੈ ਦੋਸਤੋ ਯੂਪੀ ਤੋਂ। ਯੂਪੀ ਤੋਂ ਇੱਕ ਲੜਕਾ ਗਾ ਯੂਟਿਊਬਰ, ਇਹਦਾ ਨਾਮ ਆਗਾ ਗੁਲਜ਼ਾਰ ਸ਼ੇਖ। ਇਹ ਗੁਲਜ਼ਾਰ ਸ਼ੇਖ ਯੂਪੀ ਦੇ ਅਯੋਧਿਆ ਦਾ ਰਹਿਣ ਵਾਲਾ ਗਾ। ਤੇ ਦੋਸਤੋ, ਦੱਸ ਦਈਏ ਤੁਹਾਨੂੰ ਇਹ ਕੀ ਕਰਦਾ ਸੀਗਾ। ਇਹ ਕੀ ਕਰਦਾ ਸੀ? ਜਦੋਂ ਕੋਈ ਟ੍ਰੇਨ ਨੇ ਆਉਣਾ ਸੀਗਾ ਤਾਂ ਟ੍ਰੇਨ ਦੇ ਮੂਹਰੇ ਕੋਈ ਨਾ ਕੋਈ ਚੀਜ਼ਾਂ ਰੱਖ ਦਿੰਦਾ ਸੀਗਾ ਤੇ ਉਸ ਦੀ ਵੀਡੀਓ ਬਣਾ ਲੈਂਦਾ ਸੀਗਾ, ਤਾਂ ਜੋ ਇਸ ਨੂੰ ਇਸ ਦੇ ਕੰਟੈਂਟ ਉੱਪਰ ਵਿਊ ਮਿਲ ਸਕਣ। ਤਾਂ ਦੇਖਦੇ ਹੋ ਦੋਸਤੋ, ਵਿਊ ਲੈਣ ਲਈ ਲੋਕ ਕੁਝ ਵੀ ਕਰਦੇ ਨੇਗੇ। ਇਹ ਟ੍ਰੇਨ ਦੇ ਅੱਗੇ ਕੋਈ ਨਾ ਕੋਈ ਚੀਜ਼ ਰੱਖ ਦਿੰਦਾ ਸੀ, ਕਦੇ ਸਾਈਕਲ ਤੇ ਕਦੇ ਸਾਈਕਲ, ਕਦੇ ਸਿਲੰਡਰ, ਕਦੇ ਸਾਬਣ, ਕਦੇ ਕੁਝ ਨਾ ਕਦੇ ਕੁਝ। ਇਹ ਸਿਰਫ ਕਰਦਾ ਸੀ ਵਿਊ ਲੈਣ ਲਈ। ਪਰ ਦੋਸਤੋ, ਗੱਲ ਕਦੋਂ ਵਿਗੜੀ? ਗੱਲ ਉਦੋਂ ਵਿਗੜੀ ਜਦੋਂ ਇਹ ਆਪਣੇ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਵੀਡੀਓ ਇਹਨੇ ਅਪਲੋਡ ਕੀਤੀਆਂ, ਜਿਹਦੇ ਵਿੱਚ ਕਿ ਇਹ ਟ੍ਰੇਨ ਦੇ ਅੱਗੇ ਸਾਈਕਲ, ਸਿਲੰਡਰ ਵਰਗੀਆਂ ਵੱਡੀਆਂ ਚੀਜ਼ਾਂ ਨੂੰ ਵੀ ਟ੍ਰੇਨ ਦੇ ਅੱਗੇ ਰੱਖਣ ਲੱਗਿਆ, ਵੱਟੇ ਟ੍ਰੇਨ ਦੇ ਅੱਗੇ ਰੱਖਣ ਲੱਗਿਆ। ਸੋ ਇਸ ਦੇ ਨਾਲ ਕੀ ਹੋਇਆ, ਇਹ ਪੁਲਿਸ ਦੀ ਨਿਗਾਹ ਵਿੱਚ ਆ ਗਿਆ। ਇਸ ਦੇ ਨਾਲ ਪੁਲਿਸ ਦੀ ਨਿਗਾਹ ਵਿੱਚ ਆ ਗਿਆ। ਸੋ ਹਾਲ ਹੀ ਵਿੱਚ ਖਬਰ ਆ ਰਹੀ ਹੈ ਵੀ ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਗਾ। ਇਸ ਦਾ ਜਿੰਨਾ ਵੀ ਕੰਟੈਂਟ ਸੀ YouTube ਉੱਪਰ, ਉਹ ਸਾਰਾ ਡਿਲੀਟ ਕਰ ਦਿੱਤਾ ਗਿਆ ਗਾ। ਗਨੀਮਤ ਇਹ ਰਹੀ ਹੈ ਦੋਸਤੋ ਕਿ ਇਸ ਦੇ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਰੱਬ ਦੀ ਕਿਰਪਾ ਨਾਲ ਹਾਲੇ ਤੱਕ ਕੋਈ ਹਾਦਸਾ ਨਹੀਂ ਹੋਇਆ। ਪੁਲਿਸ ਵੱਲੋਂ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਗਾ। ਇਸ ਦੀ ਪੁੱਛ ਪੜਤਾਲ ਕੀਤੀ ਗਈ ਹੈਗੀ ਤੇ ਇਸ ਤੋਂ ਪੁੱਛਿਆ ਗਿਆ ਕਿ ਇਹ ਸਿਰਫ ਵਿਊ ਲਈ ਕਰਦਾ ਸੀਗਾ ਜਾਂ ਇਸ ਦਾ ਮਕਸਦ ਕੋਈ ਹੋਰ ਸੀਗਾ। ਤਾਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਅਜਿਹਾ ਕੁਝ ਵੀ ਨਾ ਕਰੋ। ਕੰਟੈਂਟ ਦੀ ਖਾਤਰ, ਵਿਊ ਦੀ ਖਾਤਰ, ਰੀਲਾਂ ਦੀ ਖਾਤਰ ਅਜਿਹੇ ਕੰਮ ਨਾ ਕਰੋ ਜਿਸ ਦੇ ਨਾਲ ਕਿਸੇ ਦੂਸਰੇ ਦੀ ਜਾਨ ਜਾਂ ਤੁਹਾਡੀ ਆਪਣੀ ਜਾਨ ਮਾਲ ਦਾ ਖਤਰਾ ਹੋ ਸਕੇ। ਧੰਨਵਾਦ ਦੋਸਤੋ, ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ।